ਨਿਭਾਵਾਂਗਾ। ਮੇਰੇ ਵਾਸਤੇ ਸਾਰੇ ਹੀ ਤੁਸੀਂ ਆਗੂ ਸਤਿਕਾਰਯੋਗ ਜੇ। ਜਿਵੇਂ ਜਿਵੇਂ ਤੁਸੀਂ ਪਹੁੰਚ ਰਹੇ, ਸਮੇਂ ਸਮੇਂ ਨਾਲ ਮੈਂ ਸਾਰਿਆਂ ਨੂੰ ਸਮਾਂ ਦੇ ਕੇ ਦੋ ਦੋ ਮਿੰਟ ਦਾ ਨਿਵਾਜਾਂਗਾ। ਸੋ ਉਹਨਾਂ ਨੂੰ ਬੇਨਤੀ ਕਰਦਾ ਦੋ ਮਿੰਟ ਵਾਸਤੇ ਆਪਣੀ ਸੰਗਤਾਂ ਨਾਲ ਹਾਜ਼ਰੀ ਲਵਾਉਣ। ਦੋ ਦੋ ਮਿੰਟ ਦੀ ਹਾਜ਼ਰੀ ਲਵਾਓ। ਅੱਜ ਜਥੇਬੰਦੀਆਂ ਬਹੁਤ ਸਾਰੇ ਆਗੂ ਪਹੁੰਚੇ, ਮੈਂ ਸਾਰਿਆਂ ਨੂੰ ਸਮਾਂ ਦੇਣਾ। ਆਓ ਜੀ, ਸੁਖਜਿੰਦਰ ਸਿੰਘ ਜੀ ਖੋਸਾ ਜੀ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਬਹੁਤ ਹੀ ਸਤਿਕਾਰਯੋਗ ਮੇਰੇ ਜੁਝਾਰੂ ਕਿਸਾਨ ਵੀਰੋ, ਪੰਥਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਸਾਡੀ ਜਿਹੜੀ ਕੌਮੀ ਜਿਹੜੀ ਆਪਣੀ ਕਮੇਟੀ ਆ, ਉਹਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਬੜੇ ਸੂਝਵਾਨ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ। ਮੈਂ ਤਾਂ ਥੋੜ੍ਹੀਆਂ ਗੱਲਾਂ ਕਰਕੇ ਬਸ ਸਟੇਜ ਖਤਮ ਕਰ ਦੇਣੀ ਆ। ਜਦੋਂ ਜ਼ਬਰ ਤੇ ਜ਼ੁਲਮ ਦੀ ਹੱਦ ਹੋਵੇ, ਰੋਂਦੇ ਹੋਏ ਜਜ਼ਬਾਤ ਨੇ ਭੜਕ ਪੈਂਦੇ। ਅੱਲੇ ਜ਼ਖਮ ਨੂੰ ਜੇ ਕੋਈ ਚੇੜ ਦੇਵੇ ਤੇ ਬੋਲ ਸ਼ਰੀਕਾਂ ਦੇ ਵੀ ਰੜਕ ਪੈਂਦੇ। ਕੋਰਨੇ ਬੱਬਰੀਏ ਸ਼ੇਰ ਤੇ ਹੱਥ ਪਾਈਏ, ਭਬਕ ਮਾਰ ਕੇ ਸ਼ੇਰਨੀ ਭੜਕ ਪੈਂਦੇ। ਵੱਡਾ ਚਾਹੇ ਜੇ ਛੋਟੇ ਦਾ ਰਾਜ ਖੋਹਣਾ ਤੇ ਭਾਈਆਂ ਵਿੱਚ ਵੀ ਖੰਡੇ ਨੇ ਖੜਕ ਪੈਂਦੇ। ਉਹ ਖੋਸਿਆ ਸੋਚ ਸੰਜੀਦਗੀ ਨਾਲ, ਸਮਾਂ ਹੱਥ ਵਿੱਚ ਸੋਚ ਵਿਚਾਰਾਂ ਦਾ ਏ। ਭਗਵੰਤ ਮਾਨ ਜੀ, ਹੁਣ ਵਕਤ ਅੱਧ ਵੱਧ ਅਧਿਕਾਰਾਂ ਦਾ ਏ। ਉਹ ਵੱਧ ਅਧਿਕਾਰ ਕੀ? ਬੱਤੀ ਬੱਤੀ ਸਾਲ ਹੋ ਗਏ, ਸਤਾਈ ਸਤਾਈ ਸਾਲ ਹੋ ਗਏ, ਸਾਡੇ ਜੁਝਾਰੂ ਜਿਹੜੇ ਵੀਰ ਨੇ, ਜਿਨ੍ਹਾਂ ਦੀ ਸਜ਼ਾ ਮੁਕਤ ਹੋ ਚੁੱਕੀ ਆ, ਸਜ਼ਾ ਕੱਟ ਚੁੱਕੇ ਨੇ ਤੇ ਹਲੇ ਵੀ ਕੈਦ ਭੁਗਤ ਰਹੇ ਨੇ। ਜਿਹੜਾ ਇਹ ਕੌਮੀ ਇਨਸਾਫ ਮੋਰਚਾ ਜਿੰਨੀ ਦੇਰ ਤੱਕ ਇਹ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਮੈਂ ਬੀਕੇਯੂ ਖੋਸਾ, ਸੰਯੁਕਤ ਕਿਸਾਨ ਮੋਰਚਾ ਗੈਰ ਰੀਜਨ ਗੈਰ ਰਾਜਨੀਤਿਕ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਉਨੀ ਦੇਰ ਤੱਕ ਸਾਡੀ ਇਹ ਹਾਜ਼ਰੀ ਇੱਥੇ ਚੌਵੀ ਘੰਟੇ ਰਹੂਗੀ। ਜੇ ਮੈਂ ਗੱਲ ਕਰਾਂ ਮੇਰੇ ਬੀਕੇਯੂ ਖੋਸਾ ਦੇ ਵਰਕਰ ਰੋਪੜ ਤੇ ਮੋਹਾਲੀ ਵਾਲੇ, ਜਿਨ੍ਹਾਂ ਨੇ ਛੱਬੀ ਤਰੀਕ ਨੂੰ ਇੱਕ ਬਹੁਤ ਵੱਡਾ ਤਹੱਈਆ ਕੀਤਾ, ਢਾਈ ਸੌ ਟਰੈਕਟਰ ਤੇ ਟਰਾਲੀਆਂ ਦਾ ਜਥਾ ਤੇ ਗੱਡੀਆਂ ਦਾ ਕਾਫਲਾ ਲੈ ਕੇ ਉਹ ਜਿਹੜਾ ਵਿਰੋਧ ਕਰਨਗੇ ਸਰਕਾਰ ਦਾ। ਜੇਕਰ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ, ਹੋ ਸਕਦਾ ਕੌਮੀ ਇਨਸਾਫ ਜਿਹੜੀ ਕਮੇਟੀ ਆ ਸਾਡੀ, ਇਹਦੇ ਨਾਲ ਰਲ ਕੇ ਇੱਕ ਬਹੁਤ ਵੱਡੇ ਸੰਘਰਸ਼ ਦੀ ਜਿਹੜੀ ਸਜ਼ਾ ਟੀਮ ਬਣਾ ਕੇ ਇਹਨਾਂ ਦੇ ਬੰਦੀ ਸਿੰਘਾਂ ਨੂੰ ਜਿਹੜਾ ਰਿਹਾ ਕਰਾਇਆ ਜਾਊਗਾ। ਇੱਥੇ ਹੀ ਬਸ ਨਹੀਂ, ਸਰਕਾਰ ਦੇ ਕੰਨ ਖੋਲ੍ਹਣ ਲਈ ਅੱਜ ਜਿਹੜਾ ਬਹੁਤ ਵੱਡਾ ਸਾਨੂੰ ਹਮਲਾ ਮੋੜਨ ਦੀ ਲੋੜ ਆ, ਕਿਉਂਕਿ ਅੱਜ ਦੀ ਡੈਮੋਕ੍ਰੇਸੀ ਦੇ ਅਨੁਸਾਰ, ਲੋਕ ਰਾਜ ਦੇ ਅਨੁਸਾਰ ਸਾਨੂੰ ਯੂਨਾਈਟ ਹੋਣ ਦੀ ਲੋੜ ਆ, ਏਕਤਾ ਦੀ ਲੋੜ ਆ। ਜਿੰਨੀ ਦੇਰ ਤੱਕ ਸਾਡੀ ਏਕਤਾ ਨਹੀਂ, ਅਸੀਂ ਕੋਈ ਮੰਜ਼ਿਲ ਨਹੀਂ ਤੈਅ ਕਰ ਸਕਦੇ। ਸੋ ਸਾਰਿਆਂ ਨੂੰ ਬੇਨਤੀ ਆ, ਕਿ ਇਹ ਮੋਰਚਾ ਆਪਣੇ ਸਾਰਿਆਂ ਦਾ ਸਾਂਝਾ ਮੋਰਚਾ, ਕੱਲਿਆਂ ਦਾ ਮੋਰਚਾ ਨਹੀਂ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਬੰਦੀ ਸਿੰਘ ਜਿਹੜੇ ਰਿਹਾ ਹੋਣੇ ਚਾਹੀਦੇ। ਜਿੰਨੀ ਦੇਰ ਤੱਕ ਰਿਹਾ ਨਹੀਂ ਹੁੰਦੇ, ਉਨੀ ਦੇਰ ਤੱਕ ਸਾਨੂੰ ਉਹ ਜਿਹੜੀ ਨੀਂਦ ਨਹੀਂ ਸੌਣਾ ਚਾਹੀਦਾ। ਜਿਹੜੀ ਸਾਡੀ ਸੁਰਤੀ ਆ, ਚੌਵੀ ਘੰਟੇ ਇਸ ਮੋਰਚੇ ਦੇ ਵਿੱਚ ਲੱਗੀ ਹੋਣੀ ਚਾਹੀਦੀ ਆ, ਤਾਂ ਜੋ ਕਿ ਸਰਕਾਰਾਂ ਨੂੰ ਪਤਾ ਲੱਗ ਜੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਜਿਹੜੀ ਇਹ ਮੋਰਚਾ ਕਰਨੀ ਚਾਹੀਦੀ ਆ। ਇੰਨਾ ਹੀ ਬੇਨਤੀਆਂ ਕਰਦਾ ਦਾਸ ਬੀਕੇਯੂ ਖੋਸਾ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ। ਮੈਂ ਬੇਨਤੀ ਕਰਾਂ ਅਗਲੇ ਬੁਲਾਰੇ ਸੁਖਦੇਵ ਸਿੰਘ ਜੀ ਭੋਜਵਾਲ, ਸੂਬਾ ਪ੍ਰਧਾਨ ਕਿਸਾਨ ਯੂਨੀਅਨ, ਉਹ ਵੀ ਆ ਕੇ ਦੋ ਮਿੰਟਾਂ ਬਾਅਦ ਸੰਗਤਾਂ।